ਸਤਿ ਸ਼੍ਰੀ ਅਕਾਲ ਦੋਸਤੋ, ਆ ਪਨੀਰੀ ਤੁਸੀਂ ਵੇਖ ਸਕਦੇ ਹੋ, ਇਹ ਆਪਾਂ ਸੁੱਕੀ ਬਿਜਾਈ ਕਰਕੇ ਪਨੀਰੀ ਬੀਜੀ ਸੀਗੀ ਤੇ ਚੈਨਲ ਤੇ ਵੀਡੀਓ ਵੀ ਆਪਾਂ ਪਾਈ ਸੀ ਇਹਦੀ ਬਿਜਾਈ ਟਾਈਮ ਪੂਰੀ। ਜਿੰਨੀ ਕੁ ਸਾਨੂੰ ਉਮੀਦ ਸੀ ਉਹ ਤੋਂ ਵੀ ਵਧੀਆ ਪਨੀਰੀ ਹੋਈ ਆ। ਇਹ ਪਨੀਰੀ ਅੱਜ ਚੌਵੀ ਦਿਨ ਦੀ ਸੀ ਤੇ ਚੌਵੀ ਦਿਨ ਦੀ ਪਨੀਰੀ ਪੁੱਟ ਕੇ ਲਾਤੀ ਆ। ਗਰੋਥ ਵੀ ਬਹੁਤ ਵਧੀਆ, ਨਾ ਇਹਨੂੰ ਕੋਈ ਗਰੋਥ ਵਾਸਤੇ ਸਪਰੇਅ ਕੀਤੀ ਆ। ਇਹ ਆਪਾਂ ਬਸ ਆਹੀ ਸਵਾਹ ਪਾ ਕੇ ਬੀਜੀ ਸੀ ਥੱਲੇ ਤੇ ਬਹੁਤ ਵਧੀਆ ਪਨੀਰੀ। ਬਾਕੀ ਤੁਸੀਂ ਆਪਣੀ ਪਹਿਲੀ ਵੀਡੀਓ ਵੇਖ ਸਕਦੇ ਹੋ, ਉਹਦੇ 'ਚ ਪੂਰਾ ਆਪਾਂ ਦੱਸਿਆ ਹੋਇਆ ਕਿੱਦਾਂ ਬੀਜੀ ਆ ਤੇ ਬਹੁਤ ਹੀ ਵਧੀਆ ਪਨੀਰੀ ਲੱਗੀ ਸਾਨੂੰ। ਤੇ ਇਹਨੂੰ ਪਾਣੀ ਬਹੁਤ ਘੱਟ ਦੇਣਾ ਪਿਆ, ਮੇਨ ਗੱਲ ਆ। ਆਪਾਂ ਚੌਥੇ ਦਿਨ ਇਹਨੂੰ ਪਾਣੀ ਲਾਉਂਦੇ ਰਹੇ ਹਾਂ ਬਸ। ਹੁਣ ਵੀ ਤੁਸੀਂ ਦੇਖੋ ਇੱਕਦਮ ਸੁੱਕੀ ਆ, ਸੁੱਕੀ ਪੁੱਟੀ ਆ ਤੇ ਬਿਲਕੁਲ ਹਰੀ ਭਰੀ ਪਨੀਰੀ। ਨਾ ਇਹਦੇ ਵਿੱਚ ਘਾਹ ਦਾ ਕੋਈ ਤੀਲਾ ਹੋਇਆ ਤੇ ਨਾ ਹੀ ਇਹਦੀ ਕੋਈ ਗਰੋਥ ਰੁਕੀ, ਨਾ ਕੋਈ ਗੱਲ, ਬਹੁਤ ਹੀ ਵਧੀਆ। ਦੋਸਤੋ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।